ਕੋਸ਼ਿਸ਼ ਗੱਲ ਸਮੇਂ ਦੀ ਵੀ ਆਈ ਸੀ ਵੀ ਅਸੀਂ ਬਹੁਤ ਸਾਰਾ ਸਮਾਂ ਬਰਬਾਦ ਕਰ ਦਿੰਦੇ, ਸਮਾਂ ਸਾਡੇ ਕੋਲ ਹੁੰਦਾ ਹੈ, ਪਰ ਇਹ ਧਿਆਨ ਰੱਖਣਾ ਚਾਹੀਦਾ, ਜੇਕਰ ਸਮਾਂ ਬਰਬਾਦ ਕਰ ਦਿੱਤਾ ਤਾਂ ਸਮਾਂ ਵੀ ਸਾਨੂੰ ਬਰਬਾਦ ਕਰ ਦੇਗਾ। ਕੰਫਰਟ ਜ਼ੋਨ ਛੱਡਣੀ ਜ਼ਰੂਰੀ ਹੁੰਦੀ ਹੈ। ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਲੋਕਾਚਾਰ ਜਿਹੜੀ ਹੈਗੀ ਹੈ, ਜਿਹੜੇ ਕੀ ਕਹਿਣਗੇ ਲੋਕ, ਇਹ ਗੱਲਾਂ ਵੀ ਹੋਈਆਂ। ਇਹ ਬਹੁਤ ਵੱਡੀ ਬਿਮਾਰੀ ਬਣ ਚੁੱਕੀ ਹੈ। ਸਭ ਤੋਂ ਜੇ ਇੰਡੀਆ ਦਾ ਡਿਪਰੈਸ਼ਨ ਰੇਟ ਹੈ, ਬਹੁਤ ਵੱਡੇ ਸਵਾਲ ਖੜੇ ਕਰ ਰਿਹਾ, ਤੇ ਜਿੰਨਾ ਸੁਸਾਈਡ ਰੇਟ ਹੈ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਵੀ ਆਉਣ ਵਾਲੇ ਦਿਨ ਸਾਡੇ ਕਿੱਦਾਂ ਦੇ ਹੋਣਗੇ। ਕਿਉਂਕਿ ਜਿਹੜਾ ਵਰਲਡ ਮੈਂਟਲ ਹੈਲਥ ਮੰਥ ਚੱਲ ਰਿਹਾ ਨਾ, ਇਹ ਕੋਈ ਦਿਨ ਦੀ ਗੱਲ ਨਹੀਂ, ਇਹ ਹਫ਼ਤਾ ਨਹੀਂ, ਮੰਥ ਹੀ ਸ਼ੁਰੂ ਕੀਤਾ ਗਿਆ ਸੀ 1949 'ਚ, ਇਹ ਸੋਚ ਕੇ ਕਿ ਮੈਂਟਲ ਹੈਲਥ ਬਹੁਤ ਇੰਪੋਰਟੈਂਟ ਹੈ, ਜਿਹੜੀ ਕਿ ਅੱਜ ਤੱਕ ਅਸੀਂ ਇਸ ਨੂੰ ਇੰਨੀ ਇੰਪੋਰਟੈਂਸ ਨਹੀਂ ਦੇ ਸਕੇ ਵੀ ਜਿਹੜੀ ਸਾਡੀ ਸਰੀਰ ਦੀ ਹੈਲਥ ਹੈ ਨਾ, ਸਰੀਰਕ ਹੈਲਥ, ਫਿਜ਼ੀਕਲ ਹੈਲਥ, ਇਹ ਮੈਂਟਲ ਹੈਲਥ ਜਿਹੜੀ ਹੈ ਇਸ ਤੋਂ ਘੱਟ ਇੰਪੋਰਟੈਂਟ ਨਹੀਂ ਹੈਗੀ। ਜੇਕਰ ਮੈਂਟਲ ਹੈਲਥ ਖਰਾਬ ਹੋ ਜੇ ਤਾਂ ਸਰੀਰ ਜਿਹੜਾ ਹੈਗਾ ਸਾਡਾ ਇੱਕ ਨਰਕ ਬਣ ਜਾਂਦਾ ਹੈਗਾ। ਇਸ ਕਰਕੇ ਹੱਥ ਤੋਂ ਬਿਨਾਂ ਤਾਂ ਲਾਈਫ ਚੱਲ ਸਕਦੀ ਹੈ, ਪਰ ਜੇਕਰ ਮੈਂਟਲ ਹੈਲਥ ਸਾਡੀ ਖਰਾਬ ਹੋ ਜਾਵੇ, ਉਸ ਤੋਂ ਬਿਨਾਂ ਲਾਈਫ ਜਿਹੜੀ ਹੈਗੀ ਹੈ ਬਿਲਕੁਲ ਬੇਕਾਰ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਇਸ ਦੀ ਇੰਪੋਰਟੈਂਸ ਦਾ ਅਹਿਸਾਸ ਹੋਣਾ ਚਾਹੀਦਾ ਹੈਗਾ। ਉਹਦੇ ਲਈ ਅੱਜ ਮੈਂਟਲ ਹੈਲਥ ਦੇ ਐਕਸਪਰਟ ਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ, ਜਿਹੜੇ ਫਿਲਮੀ ਜਗਤ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਨੂੰ ਮੋਟੀਵੇਟ ਕਰਦੇ ਹੈਗੇ ਆ, ਤੇ ਅੱਜ ਸਾਰਿਆਂ ਨੇ ਇਕੱਠੇ ਕੋਸ਼ਿਸ਼ ਕੀਤੀ ਹੈ। ਤੇ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਸਿਧਾਂਤ ਹੈਗੀਆਂ, ਜਿਹੜੀਆਂ ਵਿਚਾਰਾਂ ਕੀਤੀਆਂ ਹੈਗੀਆਂ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਜ਼ਰੂਰੀ ਹੈ। ਜੇ ਲਾਗੂ ਕਰਾਂਗੇ ਤੇ ਰਿਜ਼ਲਟ ਜ਼ਰੂਰ ਮਿਲਣਗੇ। ਇਸ ਕਰਕੇ ਆਪਾਂ ਕੋਸ਼ਿਸ਼ ਗੱਲ ਸਮੇਂ ਦੀ ਵੀ ਆਈ ਸੀ ਵੀ ਅਸੀਂ ਬਹੁਤ ਸਾਰਾ ਸਮਾਂ ਬਰਬਾਦ ਕਰ ਦਿੰਦੇ, ਸਮਾਂ ਸਾਡੇ ਕੋਲ ਹੁੰਦਾ ਹੈ, ਪਰ ਇਹ ਧਿਆਨ ਰੱਖਣਾ ਚਾਹੀਦਾ, ਜੇਕਰ ਸਮਾਂ ਬਰਬਾਦ ਕਰ ਦਿੱਤਾ ਤਾਂ ਸਮਾਂ ਵੀ ਸਾਨੂੰ ਬਰਬਾਦ ਕਰ ਦੇਗਾ। ਕੰਫਰਟ ਜ਼ੋਨ ਛੱਡਣੀ ਜ਼ਰੂਰੀ ਹੁੰਦੀ ਹੈ, ਅਦਰਵਾਈਜ਼ ਕੰਫਰਟ ਜ਼ੋਨ ਸਾਨੂੰ ਜਿਹੜੀ ਹੈਗੀ ਆ ਉਹ ਸਾਡਾ ਵਿਕਾਸ ਨਹੀਂ ਹੋਣ ਦਿੰਦੀ। ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਲੋਕਾਚਾਰ ਜਿਹੜੀ ਹੈਗੀ ਹੈ, ਜਿਹੜੇ ਕੀ ਕਹਿਣਗੇ ਲੋਕ, ਇਹ ਗੱਲਾਂ ਵੀ ਹੋਈਆਂ। ਇਹ ਬਹੁਤ ਵੱਡੀ ਬਿਮਾਰੀ ਬਣ ਚੁੱਕੀ ਹੈ, ਸਭ ਤੋਂ ਵੱਡਾ ਰੋਗ ਬਣ ਚੁੱਕਿਆ, ਕੀ ਕਹਿਣਗੇ ਲੋਕ। ਇਹ ਗੁਰਬਾਣੀ 'ਚ ਪਹਿਲਾਂ ਹੀ ਕਿਹਾ ਹੋਇਆ, ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਹੰਕਾਰ। ਇਹ ਸਾਨੂੰ ਜਿਹੜੇ ਲੋਕ ਸਾਡੀ ਪਰਵਾਹ ਨਹੀਂ ਕਰਦੇ, ਜਿਹੜਾ ਸਮਾਜ ਸਾਡੀ ਪਰਵਾਹ ਨਹੀਂ ਕਰਦਾ, ਉਸ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹੈ। ਲੋੜਾਂ ਦੇ ਆਧਾਰ ਤੇ ਕੰਮ ਕਰਨੇ ਚਾਹੀਦੇ ਹੈ। ਜਿੰਨੀ ਕੁ ਗੱਡੀ ਦੀ ਲੋੜ ਹੈ, ਓਨੀ ਕੁ ਗੱਡੀ ਰੱਖਣੀ ਚਾਹੀਦੀ ਹੈ। ਜਿੰਨੇ ਕੁ ਬੰਗਲੇ ਦੀ ਲੋੜ ਹੈ, ਤੁਹਾਨੂੰ ਘਰ ਦੀ ਲੋੜ ਹੈ, ਉਸ ਹਿਸਾਬ ਨਾਲ ਘਰ। ਇਹ ਨਾ ਹੋਵੇ ਦੁਬਾਰੇ ਫਿਰ ਆਪਣੀ ਜਿਹੜੀ ਸਮਰੱਥਾ ਤੋਂ ਵੱਡੀਆਂ ਚੀਜ਼ਾਂ ਖਰੀਦ ਕੇ ਲੋਕ ਦਿਖਾਵੇ ਲਈ, ਤੇ ਫਿਰ ਕੰਮ ਦਿਨ ਰਾਤ ਕਰ ਕਰਕੇ ਆਪਣੀ ਮੈਂਟਲ ਹੈਲਥ ਜਿਹੜੀ ਹੈਗੀ ਹੈ ਉਹਨੂੰ ਖਰਾਬ ਕਰਕੇ ਅਸੀਂ ਆਪਣੇ ਪਰਿਵਾਰਾਂ ਨੂੰ ਵੀ ਤਬਾਹ ਕਰ ਲੈਂਦੇ ਹਾਂ ਤੇ ਆਪਣੀ ਸਿਹਤ ਵੀ ਖਰਾਬ ਕਰ ਬੈਠਦੇ ਹਾਂ। ਇਸ ਦੇ ਲਈ ਅਵੇਅਰਨੈਸ ਲਈ ਇਹ ਉਪਰਾਲਾ ਕੀਤਾ ਸੀ। ਪਰਮਾਤਮਾ ਦਾ ਓਟ ਆਸਰਾ ਤੱਕ ਕੇ, ਤੇ ਮੈਨੂੰ ਲੱਗਦਾ ਇਹਦੇ ਵਿੱਚ ਨੌਜਵਾਨਾਂ ਦੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਸਵਾਲ ਆਏ ਹੈ, ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਸਾਰੇ ਰਲ ਮਿਲ ਕੇ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ ਧਾਰਮਿਕ ਕੇਂਦਰਾਂ ਨੂੰ ਵੀ ਕਰਨਾ ਚਾਹੀਦਾ ਮੈਂਟਲ ਹੈਲਥ ਦੇ ਉੱਤੇ, ਤਾਂ ਕਿ ਸਮਾਜ ਦੀ ਸਿਹਤ ਜਿਹੜੀ ਹੈ ਉਹ ਇੱਕ ਸਾਡੀ ਵਿਅਕਤੀਗਤ ਵੀ, ਪਰਿਵਾਰਿਕ ਵੀ ਤੇ ਸਮਾਜ ਦੇ ਵਿੱਚ ਵੀ ਇੱਕ ਮਜ਼ਬੂਤ ਸਮਾਜ ਸਿਰਜਿਆ ਜਾ ਸਕੇ। ਇਹਦੀ ਅੱਜ ਵੱਡੇ ਪੱਧਰ ਤੇ ਲੋੜ ਮਹਿਸੂਸ ਹੋ ਰਹੀ ਹੈ। ਜਿਹੋ ਜਿਹਾ ਅੱਜ ਇੰਡੀਆ ਦਾ ਡਿਪਰੈਸ਼ਨ ਰੇਟ ਹੈ, ਬਹੁਤ ਵੱਡੇ ਸਵਾਲ ਖੜੇ ਕਰ ਰਿਹਾ, ਤੇ ਜਿੰਨਾ ਸੁਸਾਈਡ ਰੇਟ ਹੈ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਵੀ ਆਉਣ ਵਾਲੇ ਦਿਨ ਸਾਡੇ ਕਿੱਦਾਂ ਦੇ ਹੋਣਗੇ। ਪੰਛੀ, ਸਾਨੂੰ ਹੋਰ ਤਾਂ ਚੀਜ਼ਾਂ ਠੀਕ ਠਾਕ ਮਿਲ ਜਾਣਗੀਆਂ, ਪਰ ਬੰਦਾ ਜਿਹੜਾ ਹੈਗਾ ਨਾ ਸਮਾਜ ਦੇ ਵਿੱਚ, ਉਹ ਠੀਕ ਠਾਕ ਮਿਲ ਜੂਗਾ, ਇਹ ਬਹੁਤ ਵੱਡਾ ਸਵਾਲ ਸਾਡੇ ਸਾਹਮਣੇ ਖੜਾ। ਜਿਸ ਹਿਸਾਬ ਨਾਲ ਅਸੀਂ ਜਿਹੋ ਜਿਹਾ ਅੱਜ ਮਨੁੱਖ, ਜਿਹੋ ਜਿਹੀਆਂ ਅਸੀਂ ਹਰਕਤਾਂ ਦੇਖਦੇ ਹਾਂ ਕਿ ਮਾਂ-ਬਾਪ ਨੂੰ ਵੀ ਬਹੁਤ ਸਮਝਣ ਲੱਗ ਗਿਆ, ਉਹ ਸਮਾਜ ਨੂੰ ਜਿਹੜਾ ਹੈਗਾ, ਸਮਾਜ ਦੇ ਕਿਸ ਕੰਮ ਆ ਸਕਦਾ ਹੈਗਾ। ਇਸ ਕਰਕੇ ਅੱਜ ਆਪਾਂ ਨੂੰ ਐਜੂਕੇਸ਼ਨ ਵੀ, ਬੱਚਿਆਂ ਦੀ ਪਰਵਰਿਸ਼ ਵੀ, ਕ੍ਰੈਡਲ ਚ ਆ ਰਹੇ ਬੱਚੇ ਬਹੁਤ ਸਵਾਲ ਖੜੇ ਕਰਦੇ ਆ। ਇਸ ਕਰਕੇ ਬੱਚਿਆਂ ਦੀ ਪਰਵਰਿਸ਼ ਵੇਲੇ ਵੀ ਬਹੁਤ ਧਿਆਨ ਰੱਖਣ ਦੀ ਲੋੜ ਹੈਗੀ ਹੈ ਤੇ ਸਕੂਲਾਂ ਵਿੱਚ ਐਜੂਕੇਸ਼ਨ ਜਿਹੜੀ ਹੈਗੀ ਹੈ, ਉਹਦੇ 'ਚ ਇਨਸਾਨੀਅਤ ਕਦਰਾਂ ਕੀਮਤਾਂ ਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਤੇ ਸਮਾਜ ਦੇ ਵਿੱਚ ਜੋ ਪਰੋਸਿਆ ਜਾ ਰਿਹਾ, ਜੋ ਵੀ ਇਨਫੋਰਮੇਸ਼ਨ ਆ ਰਹੀ ਹੈ ਸੋਸ਼ਲ ਮੀਡੀਆ ਦੇ ਥਰੂ ਜਾਂ ਜਿਸ ਤਰੀਕੇ ਨਾਲ ਵੀ ਆ ਰਹੀ ਹੈ, ਉਹਦੇ ਵਿੱਚ ਮਤਲਬ ਬਹੁਤ ਜ਼ਰੂਰੀ ਹੈ ਕਿ ਇਨਸਾਨ ਨੂੰ ਇਨਸਾਨ ਬਣਾਉਣ ਵਾਲੀ, ਬੰਦੇ ਨੂੰ ਬੰਦਾ ਬਣਾਉਣ ਵਾਲੀ ਐਜੂਕੇਸ਼ਨ ਜਿਹੜੀ ਹੈ, ਸਾਨੂੰ ਵਾਤਾਵਰਨ ਮਿਲਣਾ ਚਾਹੀਦਾ ਹੈ, ਤਾਂ ਹੀ ਸਾਡਾ ਵਿਅਕਤੀਗਤ, ਪਰਿਵਾਰਿਕ ਤੇ ਸਮਾਜਿਕ ਜੀਵਨ ਅੱਛਾ ਬਣ ਸਕਦਾ ਹੈ।